ਤੁਹਾਡੀ ਧਰਤੀ ਜ਼ਮੀਨ ਸਾਰੀ ਨਸ਼ੀਲੀ ਹੋਈ ਪਈ ਹੈ।
ਹੁਣ ਇਹਦਾ ਮਤਲਬ ਤੁਹਾਨੂੰ ਲਾਇਸੈਂਸ ਮਿਲ ਗਿਆ ਕਿ ਤੁਸੀਂ ਵੀ ਤੁਸੀਂ ਵੀ ਗੰਦੀ ਕਰੋ, ਤੁਹਾਨੂੰ ਲਾਇਸੈਂਸ ਮਿਲ ਗਿਆ।
ਨਹੀਂ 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 ਫਿਰ ਤੁਹਾਨੂੰ ਲਾਇਸੈਂਸ ਮਿਲ ਗਿਆ ਵੀ ਤੁਸੀਂ ਜ਼ਮੀਨਾਂ ਜ਼ਹਿਰੀਲੀ ਕਰ ਦਿਓ।
ਇਹ ਮ- ਇਹ ਮੰਨ ਰਹੇ ਆ, ਇਹ ਮੰਨ ਰਹੇ ਆ ਕਿ ਗੰਦੀ ਹੋ ਗਈ ਆ।
ਨਹੀਂ, ਜ਼ਮੀਨ ਹੀ ਜ਼ਹਿਰੀਲਾ ਇਹ ਸਾਰੀ। ਹਾਂ ਹਾਂ ਹਾਂ, ਸਾਰੇ ਸਾਰੇ ਫੜ ਗਏ ਜੇ।
ਇਹ ਇਹ ਮੰਨ ਗਏ ਆ, ਇਹ ਇਹ ਮੰਨ ਗਏ ਆ, ਇਹ ਮੰਨ ਗਏ ਆ ਕਿ ਗੰਦੀ ਹੋ ਗਈ ਆ, ਅਸੀਂ ਵੀ ਗੰਦੀ ਕਰ ਰਹੇ ਆ।
ਅਸੀਂ ਪੈਸੇ ਦੇ
ਫੇਰ ਅਸੀਂ ਉਹ ਦਸ ਪੈਸੇ ਦਾ ਸਬੂਤ ਹੈ ਤਾਂ ਤੂੰ ਕਰਦੇ ਸਹੀ, ਕਰਦੇ ਕਰਦੇ ਸਹੀ।
ਸਾਰਾ ਕੁਝ ਠੀਕ ਹੋ ਜੂ। ਸਾਰਾ ਕੁਝ ਠੀਕ ਹੋ ਜੂਗਾ, ਸਾਰਾ ਕੁਝ ਠੀਕ ਹੋ ਜੂ।
ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਇੱਕ ਗੱਲ ਦੱਸ ਦਿਆਂ।
ਸਾਡੀ ਟੀਮ ਨੇ ਜਵਾਬ ਦਿੱਤਾ, ਬਕਾਇਦਾ ਤੱਥ, ਸਬੂਤ, ਦਲੀਲਾਂ ਦੇ ਆਧਾਰ ਤੇ ਦਿੱਤਾ ਵੀ ਆਹ ਤੱਥ ਆ, ਸਬੂਤ ਆ, ਕੇਸ ਆ, ਆਹ ਸਾਰਾ ਰਿਕਾਰਡ ਕਹਿ ਰਿਹਾ। ਇਹਨਾਂ ਕੋਲ ਕੋਈ ਜਵਾਬ ਹੈਗਾ? ਜਦੋਂ ਕੋਈ ਜਵਾਬ ਨਹੀਂ, ਉਦੋਂ ਬਲੈਕਮੇਲਰ ਹੈ, ਬਲੈਕਮੇਲਰ ਹੈ। ਮੈਂ ਇਹਨਾਂ ਨੂੰ ਫੇਰ ਕਹਿਣਾ, ਲਿਆਓ ਚੋਰੋ, ਲਟੇਰਿਓ ਲਿਆਓ, ਕਾਤਲੋ ਲਿਆਓ, ਕਿਹੜਾ ਸਾਡੇ ਖਿਲਾਫ ਲਿਆਓ ਇੱਕ ਵੀ ਸਬੂਤ ਓਏ। ਮੇਰਾ ਸਿਰ ਤੁਹਾਡੀ ਤਲਵਾਰ ਹੋਊ, ਵੱਢੋ ਗਰਦਨ ਮੇਰੀ, ਜੇ ਤੁਸੀਂ ਆਹ ਗੱਲਾਂ ਕਰਦੇ ਨਾ ਵੀ ਬਲੈਕਮੇਲਰ ਆ। ਯਾਰ ਮੈਂ ਇੱਕ ਗੱਲ ਕਹਿਣਾ, ਜਿੱਥੇ ਮਸਲਾ ਬਾਈ ਪੰਜਾਬ ਦਾ ਆ ਗਿਆ, ਲੱਖੇ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਖਰੀਦ ਸਕਦੀ। ਯਾਰ ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਆ, ਸੁੱਕੀ ਜੁਗਾੜ ਤੇ ਖੜਾ। ਇਹ ਸਾਨੂੰ ਖਰੀਦ ਲੈਣਗੇ ਨਾ ਜੀ ਕਾਤਲ ਸਾਨੂੰ ਖਰੀਦ ਲੈਣਗੇ ਇਹ, ਜਾਂ ਡਰਾ ਦੇਣਗੇ ਜਾਂ ਦਬਾ ਦੇਣਗੇ। ਇਹ ਨਹੀਂ, ਜਿੰਨਾ ਚਿਰ ਬਾਈ ਇਹ ਜ਼ਹਿਰਾਂ ਬੰਦ ਨਹੀਂ ਹੁੰਦੀਆਂ, ਅਸੀਂ ਆਪਣਾ ਰੌਲਾ ਜਾਰੀ ਰੱਖਣਾ। ਸਰਕਾਰ ਰਲੀ ਹੋਈ ਹੈ ਨਾਲ। ਇੱਥੋਂ ਦਾ ਐਮਐਲਏ ਸੰਜੀਵ ਸੰਜੀਵ ਅਰੋੜਾ ਜੀ, ਸੰਜੀਵ ਅਰੋੜਾ ਜਿਹੜਾ ਐਮਐਲਏ ਬਣਿਆ, ਪਹਿਲਾਂ ਰਾਜ ਸਭਾ ਦਾ ਮੈਂਬਰ ਸੀਗਾ, ਉਹ ਤਾਂ ਯਾਰ ਉਹਦੇ ਕੋਲ ਡਾਈਂਗਾਂ ਵਾਲਾ ਵਿਭਾਗ ਉਹਦੇ ਕੋਲੇ ਹੈ, ਉਹਦੀਆਂ ਆਪਦੀਆਂ ਫੈਕਟਰੀਆਂ ਨੇ, ਆਪਦੀਆਂ ਉਹਨਾਂ ਟੀਮਾਂ ਬਣਾ ਕੇ ਡਰਾਮਾ ਰਚੀ ਜਾਂਦੇ ਆ। ਸੋ ਇਸ ਕਰਕੇ ਸਮਝਣ ਦੀ ਲੋੜ ਆ ਬਾਈ, ਅਸਲ ਮੁੱਦਾ ਕੀ ਆ। ਹੁਣ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਇਹ ਮੁੱਦਾ ਚੱਕਣਾ ਬਣਦਾ ਸੀ। ਕਿਉਂ ਬਣਦਾ ਸੀ? ਕਿਉਂਕਿ ਪਾਣੀ ਦਾ ਬੈਕ ਫਲੋ ਵੱਜਿਆ, ਸ਼ਹਿਰ 'ਚ ਵੜ ਗਿਆ ਪਾਣੀ, ਲਾ ਹਾ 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 ਕਰ ਮੱਚ ਗਈ, ਲਾਲਾ ਲਾਲਾ ਹੋ ਗਈ ਵੀ ਹਾਂ ਜ਼ਹਿਰ ਆ ਗਈ, ਜ਼ਹਿਰ ਆ ਗਈ, ਕੈਮੀਕਲ ਆ ਗਿਆ। ਜੋ ਉਧਰੋਂ ਆ ਜਿਵੇਂ ਜਸਕੀਰਤ ਜੀ ਕਹਿੰਦੇ ਹੁੰਦੇ ਆ, ਜਦੋਂ ਢਿੱਡ 'ਚ ਜਾਂਦਾ ਜ਼ਹਿਰ ਦੀਂਦਾ ਨਹੀਂ, ਲੋਕਾਂ ਦੇ ਢਿੱਡਾਂ 'ਚ ਜਾਂਦਾ ਜ਼ਹਿਰ ਕੈਮੀਕਲ ਦੀਂਦਾ ਨਹੀਂ, ਸ਼ਹਿਰ 'ਚ ਵੜ ਗਿਆ, ਡੀਸੀ ਨੂੰ ਦੇਖ ਗਿਆ, ਉਹਦੀ ਬੰਦ ਕਰਤਾ। ਕਿਉਂ? ਜਿਹੜਾ ਇਹ ਤਿੰਨ ਕਰੋੜ ਬੰਦਾ ਰਾਜਸਥਾਨ ਤੱਕ ਦੇ ਲੋਕ ਇਹ ਡੈਂਗਾਂ ਵਾਲਿਆਂ ਨੇ ਮਾਰ ਤੇ ਪਾ ਪਾ ਜ਼ਹਿਰਾਂ, ਉਹਦਾ ਜ਼ਿੰਮੇਵਾਰ ਕੌਣ ਆ? ਜਵਾਬਦੇਹੀ ਕਾਹਦੀ ਹੈ ਬਾਈ? ਸੋ ਲੜਾਈ ਜਾਰੀ ਰੱਖਾਂਗੇ। ਲੋਕਾਂ ਨੂੰ ਕਹਿਣਾ ਤਕੜੇ ਰਹੋ। ਬੁੱਢੇ ਨਾਲੇ ਦਾ ਮਸਲਾ, ਬੁੱਢੇ ਦਰਿਆ ਦਾ ਮਸਲਾ, ਕਾਲੇ ਪਾਣੀ ਦਾ ਮੋਰਚਾ ਅੱਜ ਵੀ ਉਸੇ ਗੱਲ ਤੇ ਖੜਾ ਜਿੱਥੇ ਅਸੀਂ ਪਹਿਲੇ ਦਿਨ ਤੋਂ ਤੁਰੇ ਸੀ। ਸਾਡੀ ਇਹ ਟੀਮ ਖੜੀ ਹੈ, ਪਿਛਲੇ ਲਗਾਤਾਰ ਅੱਠ ਨੌਂ ਸਾਲ ਤੋਂ ਲਗਾਤਾਰ ਲੜਾਈ ਲੜ ਰਹੀ ਹੈ। ਐਨਜੀਟੀ ਦੇ ਕੇਸ ਵੀ ਲੜੇ ਜਾ ਰਹੇ ਆ, ਦਿੱਲੀ ਤਰੀਕਾਂ ਪੈਂਦੀਆਂ, ਹਰ ਵਾਰ ਸਾਡੀ ਟੀਮ ਪਹੁੰਚਦੀ ਹੈ, ਵਕੀਲ ਸਾਡੇ ਲੈ ਕੇ ਪਹੁੰਚਦੇ ਆ। ਹਰ ਥਾਂ ਅਸੀਂ ਨੈਸ਼ਨਲ ਪੋਲਿਊਸ਼ਨ ਬੋਰਡ ਦੇ ਕੋਲੇ ਪਹੁੰਚ ਰਹੇ ਹਾਂ। ਪੰਜਾਬ ਪੋਲਿਊਸ਼ਨ ਬੋਰਡ ਦਾ ਪਤਾ ਹੀ ਹੈ ਵੀ ਹਾਲਾਤ ਕਿਹੋ ਜਿਹੇ ਹੋਏ ਪਏ ਆ।